ਤੁਹਾਨੂੰ ਵੀ ਗੁਪਤ ਪ੍ਰੋਬਲਮ ਹੈ, ਤੁਸੀਂ ਬਹੁਤ ਸਾਰੀਆਂ ਦਵਾਈਆਂ ਦੇਸੀ, ਅੰਗਰੇਜ਼ੀ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਪੈਥੀਆਂ ਨੇ, ਸਾਰੀਆਂ ਖਾ ਲੀਆਂ, ਅਜਮਾ ਲੀਆਂ। ਦੋਸਤੋ, ਜੇ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ, ਸ਼ੂਗਰ ਦੇ ਕਰਕੇ ਪ੍ਰੋਬਲਮ ਆ ਚੁੱਕੀ ਹੈ ਤੁਹਾਨੂੰ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਹ ਵੀਡੀਓ ਪੂਰੀ ਦੇਖ ਲਿਓ। ਮੈਂ ਕੋਈ ਤੁਹਾਨੂੰ ਦਵਾਈ ਵੇਚਣ ਨਹੀਂ ਆਇਆ, ਮੈਂ ਸਿਰਫ ਤੁਹਾਨੂੰ ਸਮਝਾਉਣ ਆਇਆ। ਇਹ ਵੀਡੀਓ ਦੇਖਣ ਨਾਲ ਤੁਹਾਡੀ ਜਿਹੜੀ ਜ਼ਿੰਦਗੀ ਹੈ ਉਹ ਬਦਲ ਜੂਗੀ। ਦੋਸਤੋ, ਹੁੰਦਾ ਕੀ ਹੈ, ਜਦੋਂ ਸਾਨੂੰ ਸ਼ੂਗਰ ਹੋ ਜਾਂਦੀ ਹੈ ਤਾਂ ਸਾਡੇ ਜਿਹੜੇ ਸਰੀਰ ਦੇ ਪੱਠੇ ਨੇ, ਸੈੱਲ ਨੇ, ਉਹ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ। ਬੀਟਾ ਸੈੱਲ ਨੇ ਸਾਡੇ ਸਰੀਰ ਦੇ ਤੇ ਪੈਂਕਰੀਜ ਕਿਰਿਆ ਗਈ ਸਾਡੇ ਸਰੀਰ ਦੀ ਗ੍ਰੰਥੀ ਆ, ਹਨਾ, ਇਨਸੂਲਿਨ ਬਣਦਾ। ਤੁਹਾਨੂੰ ਇਹ ਸਿਸਟਮ ਦਾ ਸਾਰਿਆਂ ਨੂੰ ਪਤਾ ਹੀ ਹੋਣਾ। ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਹੈ, ਉਹ ਅੱਧਾ ਵਿਚਾਰਾ ਡਾਕਟਰ ਹੀ ਬਣ ਜਾਂਦਾ, ਕਦੇ ਕੁਛ ਖਾਂਦਾ, ਕਦੇ ਕੁਛ, ਕਦੇ ਪਰਹੇਜ਼ ਰੱਖਦਾ, ਹਨਾ, ਇਦਾਂ ਹੀ ਵਿਚਾਰੇ ਦਾ ਚੱਕਰ ਚੱਲਦਾ, ਕਿਉਂਕਿ ਉਹ ਪਹਿਲਾਂ ਧਿਆਨ ਨਹੀਂ ਦਿੰਦਾ। ਇਹ ਬਹੁਤ ਸਾਰੇ ਲੋਕਾਂ ਦੇ ਵਿੱਚ ਮੈਂ ਜਿਹੜੀ ਪ੍ਰੋਬਲਮ ਦੇਖੀ ਹੈ ਸ਼ੂਗਰ ਦੀ ਕਿਉਂ ਹੁੰਦੀ ਹੈ, ਉਹਨਾਂ ਦਾ ਲੀਵਰ ਫੈਟੀ ਹੋਣ ਦੇ ਕਰਕੇ ਹੋ ਜਾਂਦਾ, ਕਿਉਂਕਿ ਲੀਵਰ ਦਾ ਧਿਆਨ ਨਹੀਂ ਉਹ ਰੱਖਦੇ ਹੈਗੇ ਜਾਂ ਖਾਣ ਪੀਣ ਦਾ ਧਿਆਨ ਰੱਖਦੇ, ਜਿਹੜਾ ਸਾਡਾ ਲਾਈਫ ਸਟਾਈਲ ਹੈ, ਜਾਂ ਉਹ ਪੀੜ੍ਹੀ ਦਰ ਪੀੜ੍ਹੀ ਵੀ ਆ ਜਾਂਦੀ ਹੈ ਪ੍ਰੋਬਲਮ, ਇਹਦੇ ਕਰਕੇ ਚਲੋ ਆ ਜਾਂਦੀ ਹੈ ਸ਼ੂਗਰ ਦੀ ਪ੍ਰੋਬਲਮ। ਹੁਣ ਆਪਾਂ ਗੱਲ ਕਰੀਏ ਵੀ ਸ਼ੂਗਰ ਦੀ ਪ੍ਰੋਬਲਮ ਆ ਗਈ ਵਿਚਾਰਿਆਂ ਨੂੰ, ਉਹਨਾਂ ਦੇ ਸਰੀਰ 'ਚ ਕਮਜ਼ੋਰੀ ਆ ਜਾਂਦੀ ਹੈ, ਉਹਨਾਂ ਦੇ ਪੈਰ ਨੇ ਜਿਹੜੇ ਉਹ ਜਲਨ ਸ਼ੁਰੂ ਕਰ ਦਿੰਦੇ ਨੇ, ਪੈਰਾਂ ਦੇ ਵਿੱਚ ਜਲਨ ਹੁੰਦੀ ਹੈ ਤੇ ਆਪਣੇ ਆਹ ਜਿਹੜੀਆਂ ਲੱਤਾਂ ਨੇ, ਪਿੰਜਣੀਆਂ ਨੇ, ਆਹ ਚੀਜ਼ਾਂ ਖੁੱਚਾਂ ਕਹਿ ਦਿੰਦੇ ਨੇ, ਪਿੰਜਣੀਆਂ, ਹਨਾ, ਇਹਨਾਂ ਦੇ ਵਿੱਚ ਦਰਦ ਹੁੰਦਾ, ਪੱਟਾਂ ਦੇ ਵਿੱਚ ਦਰਦ, ਇਹ ਚੀਜ਼ਾਂ ਦੀ ਜਿਹੜੀ ਪ੍ਰੋਬਲਮ ਹੈ ਵਿਚਾਰਿਆਂ ਨੂੰ ਆਉਣ ਲੱਗ ਜਾਂਦੀ ਆ। ਉਸ ਤੋਂ ਬਾਅਦ ਜਦੋਂ ਇਹ ਪ੍ਰੋਬਲਮ ਆ ਗਈ, ਉਸ ਤੋਂ ਬਾਅਦ ਉਹਨਾਂ ਨੂੰ ਮਰਦਾਨਾ ਕਮਜ਼ੋਰੀ, ਜਿਹਨੂੰ ਆਪਾਂ ਸੈਕਸ ਪ੍ਰੋਬਲਮ ਕਹਿ ਦਿੰਦੇ ਆ, ਅੰਦਰੂਨੀ ਪ੍ਰੋਬਲਮ ਕਹਿ ਦਿੰਦੇ ਆ ਜਾਂ ਅੰਦਰੂਨੀ ਤਾਕਤ ਕਹਿ ਦਿੰਦੇ ਆ, ਬਥੇਰੇ ਨਾਵਾਂ ਨਾਲ ਇਹਨੂੰ ਜਾਣਦੇ ਆ ਆਪਾਂ, ਠੀਕ ਹੈ। ਤੇ ਉਹ ਤੋਂ ਬੰਦੇ ਤੋਂ ਕਾਰਵਾਈ ਹੈ ਜਿਹੜੀ ਉਹ ਪੂਰੀ ਨਹੀਂ ਪੈਂਦੀ। ਮਤਲਬ ਕਾਰਨ ਕੀ ਹੁੰਦਾ, ਜਿਹੜਾ ਉਹਦਾ ਖੂਨ ਦਾ ਸਰਕੂਲੇਸ਼ਨ ਹੈ ਉਹ ਪ੍ਰੋਪਰ ਹੈ ਜਿਹੜਾ ਆਪਣੀ ਇੰਦਰੀ ਦੇ ਵਿੱਚ ਉਹ ਨਹੀਂ ਬਣਦਾ, ਮਤਲਬ ਇਦਾਂ ਦੀਆਂ ਪ੍ਰੋਬਲਮ ਵਿਚਾਰੇ ਨੂੰ ਆ ਜਾਂਦੀਆਂ ਨੇ। ਅੱਜ ਇੱਕ ਮੈਂ ਬਹੁਤ ਹੀ ਵਧੀਆ ਨੁਸਖਾ ਤੁਹਾਨੂੰ ਦੱਸੂਗਾ ਜਿਹੜਾ ਤਾਂ ਬਹੁਤ ਅਜਮਾਇਆ ਹੋਇਆ ਵਧੀਆ, ਤੇ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਵਰਤਣੀਆਂ ਨੇ ਘਰ ਦੇ ਵਿੱਚ, ਤੇ ਉਹਦੇ ਨਾਲ ਤੁਹਾਡਾ ਸ਼ੂਗਰ ਹੈ ਬਿਲਕੁਲ ਕੰਟਰੋਲ ਦੇ ਵਿੱਚ ਰਹਿਣਾ ਹੋ ਜਾਊਗਾ। ਇਹ ਕਾਫੀ ਟਾਈਮ ਹੈ ਜਿਹੜਾ ਵਰਤਣਾ ਪੈਂਦਾ ਇਹਨੂੰ, ਗਰੀਬ ਅਮੀਰ ਸਾਰੇ ਹੀ ਵਰਤ ਸਕਦੇ ਨੇ। ਜੇ ਤੁਸੀਂ ਸਪੈਸ਼ਲ ਕੋਈ ਦੇਸੀ ਦਵਾਈ ਲੈਣੀ ਹੈ ਸ਼ੂਗਰ ਦੀ, ਉਹ ਆਪਾਂ ਤੋਂ ਲੈ ਸਕਦੇ ਹੋ। ਮੈਂ ਜਿਵੇਂ ਦੱਸਿਆ ਵੀ ਆਪਾਂ ਦਵਾਈ ਵੇਚਣ ਨਹੀਂ ਆਏ। ਤਾਂ ਤੁਸੀਂ ਕੀ ਕਰਨਾ, ਕਲੌਂਜੀ ਲੈ ਲੈਣੀ ਆ ਤੇ ਇੱਕ ਮੇਥੀ ਦਾਣਾ, ਮੇਥੀ ਦਾਣਾ ਤੇ ਕਲੌਂਜੀ ਨੂੰ ਇੱਕ ਇੱਕ ਚਮਚਾ ਪਾ ਕੇ ਰਾਤ ਨੂੰ ਜੱਗ ਦੇ ਵਿੱਚ ਭਿਉਂ ਕੇ ਰੱਖ ਦਿਓ ਤੇ ਉਹ ਸਵੇਰੇ ਖਾਲੀ ਪੇਟ ਆ ਜਿਹੜਾ ਜੱਗ ਪੀ ਲਓ। ਲਗਾਤਾਰ ਇਹਨੂੰ 3 ਮਹੀਨੇ ਪੀਓ ਤੇ ਇਹਦੇ ਵਿੱਚ ਨਾਗਾ ਨਾ ਪਾਓ, ਸ਼ੂਗਰ ਤੁਹਾਡੀ ਕੰਟਰੋਲ ਦੇ ਵਿੱਚ ਹੋ ਜੂ, ਠੀਕ ਹੈ। ਤੇ ਬਹੁਤ ਲੋਕਾਂ ਨੂੰ ਫੋਨ ਆਉਂਦੇ ਨੇ ਮੈਨੂੰ, 300 ਸ਼ੂਗਰ ਆ, ਕਿਸੇ ਨੂੰ 400 ਸ਼ੂਗਰ ਆ, 250 ਸ਼ੂਗਰ ਆ, 200 ਸ਼ੂਗਰ ਆ। ਇਹਦੇ ਨਾਲ ਵਧੀਆ ਤੁਹਾਡੀ ਸ਼ੂਗਰ ਕੰਟਰੋਲ ਦੇ ਵਿੱਚ ਹੋ ਜੂ। ਜਿਹੜੇ ਲੋਕ ਇਨਸੂਲਿਨ ਦਾ ਟੀਕਾ ਲਾਉਂਦੇ ਨੇ ਜਾਂ ਇੰਜੈਕਸ਼ਨ ਲਾਉਂਦੇ ਨੇ ਸ਼ੂਗਰ ਕੰਟਰੋਲ ਕਰਨ ਲਈ ਜਾਂ ਜ਼ਿਆਦਾ ਗੋਲੀਆਂ ਖਾਂਦੇ ਨੇ, ਤਾਂ ਉਹ ਵੀ ਉਹਨਾਂ ਦੀ ਕੰਟਰੋਲ ਦੇ ਵਿੱਚ ਹੋ ਜੂ। ਬਹੁਤ ਲੋਕਾਂ ਤੇ ਆਪਾਂ ਅਜਮਾਇਆਗਾ, ਇਹਦਾ ਵਧੀਆ ਰਿਜ਼ਲਟ ਹੈ ਜਿਹੜਾ ਮਿਲਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੁਬਾਰਾ ਫੇਰ ਉੱਥੇ ਮਰਦਾਨਾ ਕਮਜ਼ੋਰੀ ਦੀ। ਜਦੋਂ ਤੁਹਾਨੂੰ ਇਹ ਚੀਜ਼ ਹੋ ਗਈ, ਜਿਵੇਂ ਸਿਉਂਕ ਹੈ ਜਿਹੜੀ ਲੱਕੜ ਨੂੰ ਲੱਗ ਜਾਂਦੀ ਹੈ, ਵਿੱਚੋਂ ਖੋਖਲਾ ਕਰ ਦਿੰਦੀ ਹੈ, ਉਵੇਂ ਜਦੋਂ ਸ਼ੂਗਰ ਹੋ ਜਾਂਦੀ ਹੈ ਬੰਦੇ ਨੂੰ, ਇੱਕ ਤਰ੍ਹਾਂ ਦਾ ਵਿਚਾਰਾ ਬੰਦਾ ਸਰੀਰ ਲੱਗਦਾ ਉਹਦਾ, ਅੰਦਰ ਜਾਨ ਪ੍ਰਾਣ ਹੈ ਜਿਹੜਾ, ਉਹ ਚੀਜ਼ਾਂ ਨਹੀਂ ਹੁੰਦੀਆਂ, ਉਹਦੇ ਵੀਕਨੈਸ ਹੈ। ਕਾਰਨ ਕੀ ਹੈ ਦੋਸਤੋ? ਸਾਨੂੰ ਪ੍ਰੋਪਰ ਜਿਹੜੀ ਖੁਰਾਕ ਹੈ ਉਹ ਨਹੀਂ ਮਿਲਦੀ। ਆਯੁਰਵੇਦ ਦੇ ਵਿੱਚ ਬਹੁਤ ਸਾਰੀਆਂ ਜੜੀ ਬੂਟੀਆਂ, ਭਸਮਾਂ, ਇਹ ਚੀਜ਼ਾਂ ਹੈਗੀਆਂ ਨੇ। ਜੇ ਤੁਹਾਨੂੰ ਓਰੀਜਨਲ ਮਿਲ ਜਾਂਦੀਆਂ ਨੇ, ਕੋਈ ਵਧੀਆ ਤੁਹਾਨੂੰ ਵੈਦ ਮਿਲ ਜਾਂਦਾ ਜਾਂ ਤੁਹਾਨੂੰ ਕੋਈ ਵਧੀਆ ਪੰਸਾਰੀ ਦੇ ਤੁਸੀਂ ਲੈ ਕੇ ਇਹ ਚੀਜ਼ਾਂ ਆਪ ਵੀ ਖਾ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਕਿਸੇ ਵੈਦ ਤੋਂ ਲੈਣੀਆਂ ਨਹੀਂ, ਆਪ ਵੀ ਇਹ ਚੀਜ਼ਾਂ ਲੈ ਕੇ ਪੰਸਾਰੀ ਦਿਓ ਖਾ ਸਕਦੇ ਹੋ। ਵਧੀਆ ਚੀਜ਼ਾਂ ਨੇ ਤੇ ਇਹ ਤੁਹਾਡੀ ਵੀਕਨੈਸ ਹੈ ਜਿਹੜੀ ਪ੍ਰੋਬਲਮ ਹੈ ਉਹ ਦੂਰ ਕਰ ਦੇਣਗੀਆਂ। ਕਿਉਂਕਿ ਉਹਨਾਂ ਦੀ ਜਿੱਥੋਂ ਤੱਕ ਮੈਂ ਲੋਕਾਂ ਦੇ ਫੋਨ ਆਉਂਦੇ ਆ ਤਾਂ ਉਹਨਾਂ ਦੀ ਜਿਹੜੀ ਇੰਦਰੀ ਹੈ, ਮਤਲਬ ਸਾਈਜ਼ ਹੈ ਜਿਹੜਾ ਉਹਨਾਂ ਦਾ ਸਮਾਲ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦੇ ਵਿੱਚ ਖੂਨ ਦਾ ਸਰਕੂਲੇਸ਼ਨ ਘੱਟ ਬਣਦਾ ਤੇ ਉਹਨਾਂ ਦੇ ਵਿੱਚ ਵੀਰਜ ਦੀ ਜਿਹੜੀ ਕਮੀ ਆ ਉਹ ਆ ਜਾਂਦੀ ਆ, ਪ੍ਰੋਡਕਸ਼ਨ ਨਹੀਂ ਹੁੰਦੀ ਪ੍ਰੋਪਰ, ਉਹਨਾਂ ਦੇ ਵਿੱਚ ਤਾਕਤ ਨਹੀਂ ਹੁੰਦੀ। ਤੁਸੀਂ ਆਯੁਰਵੈਦਿਕ ਦਵਾਈ ਕਿਸੇ ਵੀ ਵਧੀਆ ਵੈਦ ਤੋਂ, ਡਾਕਟਰ ਤੋਂ ਲੈ ਕੇ ਆਯੁਰਵੇਦ ਦਾ ਸਹਾਰਾ, ਤਾਂ ਤੁਸੀਂ ਇਹ ਚੀਜ਼ਾਂ ਦਾ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਇਹ ਵਧੀਆ ਤਾਕਤ ਹੁੰਦੀ ਹੈ। ਇਹ ਜੇ ਤੁਸੀਂ ਐ ਸੋਚੋ ਵੀ ਮੈਂ ਮਹੀਨਾ ਖਾ ਕੇ ਠੀਕ ਹੋ ਜਾਊਂ, ਉਹ ਨਹੀਂ ਹੋਣਾ, ਕਿਉਂਕਿ ਇਹਨੂੰ ਟਾਈਮ ਲੱਗਦਾ, ਮਹੀਨਾ, 2 ਮਹੀਨੇ, 3 ਮਹੀਨੇ। ਸਬਰ, ਪੇਸ਼ੈਂਸ ਸਾਨੂੰ ਰੱਖਣਾ ਪੈਂਦਾ, ਕਿਉਂਕਿ ਇਹ ਜ਼ਰੂਰੀ ਹੈ ਸਬਰ। ਜਿਹੜੇ ਬੰਦੇ ਸਬਰ ਰੱਖਦੇ ਨੇ, ਮਤਲਬ ਵਿਸ਼ਵਾਸ ਰੱਖਦੇ ਨੇ, ਉਹ ਬਹੁਤ ਜਲਦੀ ਠੀਕ ਹੋ ਜਾਂਦੇ ਨੇ। ਬਾਕੀ ਕੋਈ ਵੀ ਤੁਸੀਂ ਸੁਝਾਅ, ਕੋਈ ਰਾਏ ਲੈਣੀ ਆ ਤੇ ਉਹ ਤੁਸੀਂ ਲੈ ਸਕਦੇ ਹੋ ਤੇ ਇਸ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਹਾਨੂੰ ਕੋਈ ਵੀ ਗੁਪਤ ਰੋਗ ਦੇ ਸੰਬੰਧੀ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਕੋਈ ਦਵਾਈ ਲੈਣੀ ਹੈ, ਤੁਸੀਂ ਮੇਰੇ ਤੋਂ ਵੀ ਲੈ ਸਕਦੇ ਹੋ। ਕੋਈ ਸੁਝਾਅ ਲੈਣਾ, ਕੋਈ ਐਜ ਏ ਬ੍ਰਦਰ ਤੌਰ ਤੇ ਕੋਈ ਵੀ ਸੁਝਾਅ, ਤੁਸੀਂ ਕੁਝ ਵੀ ਕਰਨਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਆ ਜਿਹੜੀ ਕਰ ਸਕਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਕੋਈ ਹੋਰ ਦਵਾਈ, ਕੋਈ ਜਾਣਕਾਰੀ ਲੈਣੀ ਆ ਤਾਂ ਤੁਸੀਂ ਉਹ ਵੀ ਮੇਰੇ ਤੋਂ ਲੈ ਸਕਦੇ ਹੋ। ਜਿਹੜੀਆਂ ਆਯੁਰਵੈਦਿਕ ਇਹ ਚੀਜ਼ਾਂ ਹੁੰਦੀਆਂ ਨੇ, ਜੇ ਤੁਹਾਨੂੰ ਫਾਇਦਾ ਨਹੀਂ ਕਰਨਗੀਆਂ, ਮੰਨ ਲਓ ਫਾਇਦਾ ਨਹੀਂ ਕੀਤਾ, ਤਾਂ ਤੁਹਾਨੂੰ ਨੁਕਸਾਨ ਵੀ ਨਹੀਂ ਕਰਦੀਆਂ, ਕਿਉਂਕਿ ਇਹ ਕੈਮੀਕਲ ਜਾਂ ਕੋਈ ਸਟੀਰੋਇਡ ਉਹ ਚੀਜ਼ਾਂ ਨਹੀਂ ਹੁੰਦੀਆਂ, ਅਗਰ ਤੁਹਾਨੂੰ ਕੋਈ ਵਧੀਆ ਵੈਦ ਇਹ ਚੀਜ਼ਾਂ ਦਿੰਦਾ ਗਾ।